ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਤਰੀਕਾਂ ਦਾ ਐਲਾਨ ਹੋ ਚੁੱਕਾ 19 ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਲਈ ਵੋਟਾਂ ਪੈਣਗੀਆਂ ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਐਮਪੀ ਸੰਜੀਵ ਅਰੋੜਾ ਲਗਾਤਾਰ ਕੈਂਪੇਨ ਦੇ ਡਟੇ ਹੋਏ ਨੇ ਗੱਲਬਾਤ ਕਰਦੇ ਆ ਮੀਟਿੰਗ ਕਰ ਹੀ ਰਿਹਾ ਸੀ ਜਦੋਂ ਮੈਨੂੰ ਅਨਾਉਂਸਮੈਂਟ ਦਾ ਪਤਾ ਚੱਲਿਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਮੈਂ ਸਾਡੀ ਪੂਰੀ ਤਿਆਰੀ ਹੈ ਸਰ ਸਰ ਲੱਗਦਾ ਹਲੇ ਤੱਕ ਨੂੰ ਮੰਨਦੇ ਹੋ ਦੇਖੋ ਸਾਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਮੈਂ ਇਕੁਅਲੀ ਕੰਪੀਟੀਟਰ ਮੰਨਦਾ ਕੋਈ ਘੱਟ ਨਹੀਂ ਕੋਈ ਵੱਧ ਨਹੀਂ ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ ਸਰ ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ ਐਮਪੀ ਦੇਖਿਆ ਹੈ ਜੋ ਐਮਪੀ ਤੋਂ ਐਮਐਲਏ ਬਣਨ ਜਾ ਰਿਹਾ ਡਿਮੋਸ਼ਨ ਹੋ ਰਿਹਾ ਉਹਦਾ ਫਿਰ ਖਿਆਲ ਜਿੰਨੇ ਵੀ ਕਿਹਾ ਮੈਂ ਨਾਮ ਘੱਟ ਲੰਨਾ ਆਉਂਦਾ ਉਹਨਾਂ ਨੂੰ ਚਾਹੀਦਾ ਹੈ ਕਿ ਇੰਡੀਆ ਦੀ ਹਿਸਟਰੀ ਵੇਖੀ ਕੈਬਨਿਟ ਮਿਨਿਸਟਰ ਸੈਂਟਰ ਦੇ ਐਮ ਐਲ ਏ ਦੇ ਇਲੈਕਸ਼ਨ ਲੜੇ ਹੋਏ ਫਿਰ ਤੁਹਾਨੂੰ ਪਤਾ ਚੱਲੇ ਸਰ ਕਿਸ ਤਰ੍ਹਾਂ ਕੋਈ ਐਮ ਐਲ ਏ ਕੋ ਡਿਮੋਸ਼ਨ ਨਹੀਂ ਹੁੰਦੀ ਸਰ ਕਿਸ ਤਰ੍ਹਾਂ ਦੇ ਦੇ ਉੱਪਰ ਲੋਕ ਸੇਵਾ ਵੀ ਅਦਰ ਇਨਵੋਲਡ ਹੈ ਔਰ ਇਹ ਕੋਈ ਡਿਮੋਸ਼ਨ ਨਹੀਂ ਹੁੰਦੀ ਸੈਂਟਰ ਦੇ ਕੈਬਨਿਟ ਮਿਨਿਸਟਰ ਐਮ ਐਲ ਏ ਲੜਦੇ ਸਰ ਉਹ ਕਹਿੰਦੇ ਕਿ ਅਦੇ ਪਿੱਛੇ ਇੱਕੋ ਇੱਕ ਮਕਸਦ ਹੈ ਕਿ ਬੈਕ ਡੋਰ ਤੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਭੇਜਿਆ ਜਾਵੇ ਸਭ ਤੋਂ ਮੈਂਬਰ ਆਫ ਪਾਰਲੀਮੈਂਟ ਹੈ ਪੰਜਾਬ ਦੇ ਮੈਂ ਕੱਲਾ ਤਾਂ ਨਹੀਂ ਉਹ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਨੂੰ ਪਤਾ ਸੀ ਵੀ ਗੋਗੀ ਜੀ ਨੇ ਚਲੇ ਜਾਣਾ ਫਿਰ ਇਲੈਕਸ਼ਨ ਅਨਾਉਂਸ ਹੋਣਗੇ ਉਹਨਾਂ ਨੇ ਮੈਨੂੰ ਸੀਟ ਦਿੱਤੀ ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਨਾ ਪਹਿਲਾਂ ਸੀਟ ਦੇ ਫਿਰ ਇਲੈਕਸ਼ਨ ਅਨਾਉਂਸ ਹੋਣ ਫਿਰ ਮੈਂ ਰਿਜ਼ਾਈਨ ਕਰਾਂ ਫਿਰ ਉਹ ਬਣਨਗੇ ਸੱਤ ਮੈਂਬਰ ਪਾਰਲੀਮੈਂਟ ਹੈ ਕਿਸੇ ਨੂੰ ਕਹਿ ਦਿੰਦੇ ਰਿਜ਼ਾਈਨ ਕਰ ਦੇਣਾ ਸੀ ਉਹਨਾਂ ਨੂੰ ਉਹੋਦੀ ਇਹ ਵੀ ਕਹਿ ਰਹੇ ਨੇ ਕਿ ਜੇਕਰ ਜਿੱਤਦੇ ਹੋ ਤਾਂ ਡਿਪਟੀ ਸੀਐਮ ਹੋਗੇ ਨਹੀਂ ਮੈਂ ਮੈਂ ਇਸ ਬਿਲਕੁਲ ਕੁਝ ਨਹੀਂ ਕਿਸੇ ਨੇ ਕਿਹਾ ਗਿਆ ਪਹਿਲਾ ਹੁਕਮ ਹੋਇਆ ਪਾਰਟੀ ਦਾ ਇਲੈਕਸ਼ਨ ਲੜਨ ਦੀ ਮੈਂ ਇਲੈਕਸ਼ਨ ਲੜ ਰਿਹਾ ਉਸ ਤੋਂ ਬਾਅਦ ਜੋ ਪਾਰਟੀ ਜ਼ਿੰਮੇਵਾਰੀ ਦੇਗੀ ਮੈਨੂੰ ਮਨਜ਼ੂਰ ਸਰ ਕਿਸ ਤਰ੍ਹਾਂ ਦੇ ਦਿਓ ਲਗਾਤਾਰ ਪ੍ਰਚਾਰ ਦੇ ਡਟੇ ਹੋਏ ਅਸਲੀ ਇਲੈਕਸ਼ਨ ਜਿਹੜਾ ਵਾ ਅਭ ਨੂੰ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਵਾ ਕਿਸ ਤਰ੍ਹਾਂ ਦਾ ਮੁਕਾਬਲਾ ਸਮੇਂ ਨੂੰ ਕਿੱਦਾਂ ਨਹੀਂ ਪਤਾ ਨਹੀਂ ਮੈਂ ਤਾਂ ਪਹਿਲਾਂ ਵੀ ਅਸਲੀ ਸਮਝ ਕੇ ਕੈਂਪੇਨਿੰਗ ਕਰ ਰਿਹਾ ਸੀ ਨਹੀਂ ਠੀਕ ਹੈ ਚੰਗਾ ਹੁਣ ਨਹੀਂ ਸਮਾ ਜਿੰਨਾ ਕਿ ਬਹੁਤ ਹੈ ਜੀ ਹਲਕੇ ਦੇ ਵਿੱਚ ਪੂਰੇ ਦੇ ਵਿੱਚ ਕੰਪੇਨਿੰਗ ਹਾਂਜੀ ਨਹੀਂ ਕੰਪੇਨਿੰਗ ਤਾਂ ਕਰੀ ਜਾ ਰਹੇ ਸੀ ਜੀ ਸਮਾ ਬਿਲਕੁਲ ਠੀਕ ਹੈ ਜੋ ਇਲੈਕਸ਼ਨ ਕਮਿਸ਼ਨ ਨੇ ਡਿਸੀਜਨ ਦਿੱਤਾ ਅਸੀਂ ਬਹੁਤ ਖੁਸ਼ ਹਾਂ ਸਰ ਤਿੰਨ ਪਾਰਟੀਆਂ ਵਿਦਾਜ ਭਾਜੀ ਭਾਜੀ ਰਹਿ ਗਈ ਪਿੱਛੇ ਚਲੋ ਇਹ ਦੇਖੋ ਉਹਨਾਂ ਨੂੰ ਪੁੱਛੋ ਸਵਾਲ ਮੈਨੂੰ ਕਿਉਂ ਪੁੱਛ ਰਹੇ ਹੋ ਸਰ ਗਰਮੀ ਬਹੁਤ ਹੋ ਗਈ ਲੋਕਾਂ ਨੂੰ ਕੀ ਕਹਿਣਾ ਕਿਉਂਕਿ ਮੈਨੂੰ ਗਰਮੀ ਕੁਝ ਨਹੀਂ ਕਹਿੰਦੀ ਲੋਕਾਂ ਨੂੰ ਜਿੱਦਾਂ ਬਹੁਤ ਬੋਲ ਬਾਕੀ ਚਲੋ ਕਵਾ ਗਏ ਉਦੋਂ ਕੀ ਮੌਸਮ ਹੋਣਾ ਹੈ ਕੀ ਨਹੀਂ ਐਕਚੁਅਲੀ ਲੋਕਾਂ 'ਚ ਬਹੁਤ ਹੈਗਾ ਉਤਸ਼ਾਹ ਹੈਗਾ ਉਹ ਕਰਨਗੇ ਵੋਟਾਂ ਪਾਣਗੇ ਸਰ ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ ਸੰਜੀਵ ਲੋੜਾ ਜੀ ਦਾ ਦਿੱਲੀ ਦੇ ਹੈਗੇ ਦਿੱਲੀ ਰਹਿਣਗੇ ਦਿੱਲੀ ਨਹੀਂ ਉਹਨਾਂ ਨੂੰ ਮੇਰੀ ਹਿਸਟਰੀ ਦਾ ਨਹੀਂ ਪਤਾ ਹੋਣਾ ਮੈਂ ਜੰਮਿਆ ਬੱਲੇ ਇੱਥੇ ਪੜਿਆ ਲਿਖਿਆ ਇੱਥੇ ਮੇਰੀ ਰਹਿائش ਇੱਥੇ ਔਰ ਮੈਂ ਸੀ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਸੀਐਮਸੀ ਚ ਮੈਂ ਜੰਮਿਆ ਸੀ ਕਾਨਵੈਂਟ ਸਕੂਲ ਚ ਪਹਿਲਾਂ ਪੜਿਆ ਫਿਰ ਵੀਪੀਐਸ ਪਟਿਆਲੇ ਬੋਲਿੰਗ ਗਿਆ ਸੀ ਫਿਰ ਮੈਂ ਗਵਰਨਮੈਂਟ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਹੋਰ ਕਿੱਦਾਂ ਮੈਂ ਇੱਥੇ ਵਾਸੀਆਂ ਮੇਰਾ ਘਰ ਹੈ ਤੇ ਜਦੋਂ ਰਾਜ ਸਭਾ ਦੇ ਤੁਸੀਂ ਮੈਂਬਰ ਬਣ ਜਾਓ ਲੁਧਿਆਣਾ ਜਿੱਦਾ ਪਾਰਲੀਮੈਂਟ ਲਗਣੀ ਨਹੀਂ ਕਿੱਥੇ ਲਗਦੀ ਹੈ ਪਾਰਲੀਮੈਂਟ ਦੱਸੋ ਕਿ ਦਿੱਲੀ ਲਗਦੀ ਹੈ ਤੇ ਦਿੱਲੀ ਦਾ ਮੈਨੂੰ ਜਾਣਾ ਹੀ ਪੈਣਾ ਸੀ ਤੇ ਐਨੇ ਜਿਹੜੇ ਕੰਮ ਕਰਾਤੇ ਦਿੱਲੀ ਤੋਂ ਬਗੈਰ ਹੋ ਸਕਦੇ ਸੀ ਜੀ ਕੀ ਕਰ ਦਿੱਤਾ ਰਹੇ ਇੱਕ ਗੁੱਸਾ ਨਾ ਅਹੰਕਾਰ ਇਹ ਵਾਲੀ ਤੁਸੀਂ ਇੱਕ ਪੋਸਟ ਕਰਾਈ ਸੀ ਤਾਂ ਉਹਨਾਂ ਨੇ ਕੁਝ ਵੀਡੀਓ ਵੀ ਤੁਹਾਡੀਆਂ ਜਿਹੜੀਆਂ ਨਹੀਂ ਨਹੀਂ ਉਹਦੇ ਵਿੱਚ ਕੋਈ ਮੇਰਾ ਗੁੱਸਾ ਨਹੀਂ ਸੀ ਮੈਂ ਸਿਰਫ ਉੱਥੇ ਭਰਾ ਕੁਝ ਇਕੱਠੇ ਹੋਏ ਸੀ ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਅਸੀਂ 2 ਮਿੰਟ ਦੇ ਦਿਓ ਅਸੀਂ ਆਪਣਾ ਕੰਮ ਪੂਰਾ ਕਰ ਲਈਏ ਮੈਂ ਤੁਹਾਡਾ ਦੱਸਾਂਗਾ ਜੇ ਇਹਨੂੰ ਗੁੱਸੇ ਨੂੰ ਗੁੱਸਾ ਕਹਿੰਦੇ ਫਿਰ ਮੈਂ ਤੁਹਾਨੂੰ ਗੁੱਸੇ ਦੀਆਂ ਵੀਡੀਓ ਦਿਖਾਉਂਗਾ ਮੇਰੇ ਕੋਲ ਆ ਕੇ ਦੇ ਸਰ ਕੀ ਲੋਕਾਂ ਨੂੰ ਕੀ ਪੀਲ ਕਰਦੇ ਹੋ ਲੋਕਾਂ ਨੂੰ ਕੀ ਪੀਲ ਲੋਕਾਂ ਨੂੰ ਕੀ ਪੀਲ ਲੋਕਾਂ ਨੂੰ ਇਹੀ ਅਪੀਲ ਹੈ ਮੇਰੀ ਇੱਕੋ ਅਪੀਲ ਹੈ ਕਿ ਵੱਧ ਚੜ ਕੇ ਵੋਟ ਪਾਈਓ ਪਰਸੈਂਟੇਜ ਆਪਾਂ ਰਿਕਾਰਡ ਤੋੜਨਾ ਬੋਟਸ ਬਸ ਲੋਕਦਿਆਂ ਨੂੰ ਕੀ ਕਹਿਣਾ ਚਾਹੁੰਗੇ ਲੋਕਦਿਆਂ ਨੂੰ ਨਹੀਂ ਉਹਨਾਂ ਨੂੰ ਮੈਂ ਕਿਉਂ ਕੁਝ ਕਹਾਂ ਮੈਂ ਤਾਂ ਬੈਸਟ ਆਫ ਲੱਕ ਕਹਿ ਤਾਂ ਦਿੱਤਾ ਮੈਂ ਬੈਸਟ ਆਫ ਲੱਕ ਕਹਿਣਾ ਚਾਹੁੰਦਾ ਹਾਂ ਉਹ ਕਹਿ ਠੀਕ ਜੀ ਬਿਲਕੁਲ ਐਸੀ ਕਿ ਸੰਜੀਪ अरोड़ा ਜਿਹੜੇ ਲੁਯਾੜਾ ਪਛਮੀ ਜਿਮਨੀ ਚੋਣਾ ਦੇ ਐਲਾਨ ਹੋਣ ਤੋਂ ਬਾਅਦ ਲਗਾਤਾਰ ਜਿਹੜਾ ਵਾ ਮੀਟਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿੱਥੇ ਉਹਨਾਂ ਦੇ ਵੱਲੋਂ ਇਹਨਾਂ ਚੋਣਾਂ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਆ ਉੱਤੇ ਹੀ ਵਿਰੋਧੀਆਂ ਦੇ ਵੱਲੋਂ ਚੁੱਕੇ ਜਾ ਰਹੇ ਸਵਾਲਾਂ ਦਾ ਠੋਕਵਾ ਜਵਾਬ ਵੀ ਉਹਨਾਂ ਨੇ ਦਿੱਤਾ ਵਾ ਕੈਮਰਾ ਪਾਸੋਂ ਕੁਲਦੀਪ ਦੇ ਨਾਲ ਵਿਕਟਲ ਪੰਜਾਬ ਤੱਕ ਲੁਧਿਆਣਾ